ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਕਲਰਫੁੱਲ ਬਾਰਡਰ ਬਣਾ ਕੇ ਉੱਪਰ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ ਤੇ ਇਹ ਆਪਾਂ ਬਿਲਕੁਲ ਛੋਟੀ ਜਿਹੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਇਹ 8 ਸਾਲ ਦੀ ਲੜਕੀ, ਜਿਹੜੀ ਕਿ ਪਤਲੀ ਲੜਕੀ ਹੈ, ਉਸ ਦੀ ਸਕੀਵੀ ਬਣਾਈ ਹੋਈ ਆਪਾਂ। ਆ ਦੇਖੋ ਜੀ, ਇਹਦੇ ਵਿੱਚ ਆਪਾਂ ਤਿੰਨ ਕਲਰ ਲਾ ਕੇ ਆਪਾਂ ਕਲਰਫੁੱਲ ਜਿਹੜਾ ਬਾਰਡਰ ਬਣਾਇਆ ਹੋਇਆ ਤੇ ਉਸ ਦੇ ਉੱਪਰ ਆਪਾਂ ਇੱਕ ਡਿਜ਼ਾਈਨ ਪਾਇਆ ਹੋਇਆ ਹੈ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇਸ ਡਿਜ਼ਾਈਨ ਬਾਰੇ ਵੀ ਦੱਸਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹਾਂਜੀ, ਇਹ ਆਪਾਂ 5.5 ਇੰਚ ਬਾਰਡਰ ਬਣਾਇਆ ਹੋਇਆ ਤੇ ਉੱਪਰ ਆਪਾਂ 9 ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ 7 ਇੰਚ ਮੋਢਾ ਰੱਖਿਆ ਹੋਇਆ ਹੈ। 6.5 ਇੰਚ ਜਾਂ 7 ਇੰਚ ਮੋਢਾ ਜਿਹੜਾ ਆਪਾਂ ਰੱਖ ਸਕਦੇ ਹਾਂ 8-9 ਸਾਲ ਦੀ ਲੜਕੀ ਦੀ, ਜੇਕਰ ਆਪਾਂ ਸਕੀਵੀ ਬਣਾ ਕੇ ਤਿਆਰ ਕਰਨੀ ਹੈ ਤਾਂ। ਆਹ ਦੇਖੋ ਜੀ, ਆਪਾਂ ਸ਼ੁਰੂ ਵਿੱਚ ਆਪਾਂ ਰੈੱਡ ਕਲਰ ਦਾ ਜਿਹੜੇ ਕੁੰਡੇ ਪਾ ਕੇ 2-3 ਸਿਲਾਈਆਂ ਚੜਾਈਆਂ ਹੋਈਆਂ ਨੇ ਰੈੱਡ ਕਲਰ ਤੇ, ਤੇ ਉੱਪਰ ਆਪਾਂ ਫਰੋਜੀ ਕਲਰ ਲਾਇਆ ਤੇ ਉਸ ਤੋਂ ਉੱਪਰ ਆਪਾਂ ਜਿਹੜਾ ਪਿੰਕ ਕਲਰ ਲਾਇਆ ਹੋਇਆ ਤੇ ਫਰੋਜੀ ਕਲਰ ਦੀ ਹੋਈ ਆਪਾਂ ਇਹ ਸਕੀਵੀ ਬਣਾਈ ਹੋਈ ਹੈ। ਆਹ ਦੇਖੋ ਜੀ, ਤੇ ਇਸ ਦੇ ਉੱਪਰ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ ਹੈ ਜਿਹੜਾ ਕਿ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਤੇ ਇਹ ਵੀ ਆਪਾਂ ਥੋੜ੍ਹੀ ਆਪਣੇ ਕੋਲ ਉੱਨ ਜਿਹੜੀ ਵੱਧ ਜਾਂਦੀ ਹੈ, ਕੋਟੀ ਸਵੈਟਰ ਜਿਹੜੇ ਜੇਕਰ ਆਪਾਂ ਬਣਾਉਂਦੇ ਹਾਂ ਘਰ ਵਿੱਚ, ਤਾਂ ਜਿੰਨੀ ਵੀ ਉੱਨ ਆਪਣੇ ਕੋਲ ਵੱਧ ਜਾਂਦੀ ਹੈ ਤਾਂ ਉਸ ਦੇ ਕਲਰਫੁੱਲ ਆਪਾਂ ਬਾਰਡਰ ਬਣਾ ਕੇ ਉੱਪਰ ਸਕੀਵੀਆਂ ਬਣਾ ਕੇ ਤਿਆਰ ਕਰ ਸਕਦੇ ਹਾਂ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਨਵੇਂ ਨਵੇਂ ਡਿਜ਼ਾਈਨ ਪਾ ਕੇ। ਤੇ ਬਣੇ ਹੋਏ ਇਹ ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਲੱਗਦੇ ਨੇ। ਆ ਦੇਖੋ ਜੀ, ਬਾਰਡਰ 'ਤੇ ਆਪਾਂ ਸ਼ੁਰੂ ਵਿੱਚ ਦੋ ਦੋ ਸਿਲਾਈਆਂ ਚੜਾਈਆਂ ਹੋਈਆਂ ਨੇ, ਪਹਿਲਾਂ ਰੈੱਡ ਕਲਰ ਦੀਆਂ ਤੇ ਫਰੋਜੀ ਦੀਆਂ, ਤੇ ਉੱਪਰ ਆਪਾਂ ਤਿੰਨ ਸਿਲਾਈਆਂ ਜਿਹੜੀਆਂ ਨੇ ਉਹ ਪਿੰਕ ਕਲਰ ਦੀਆਂ ਚੜਾਈਆਂ ਹੋਈਆਂ ਨੇ। ਤੇ ਉਸ ਤੋਂ ਅੱਗੇ ਫਿਰ ਆਪਾਂ ਇਹਨਾਂ ਦੋਨਾਂ ਕਲਰ ਦੀ ਦੋ ਦੋ ਸਿਲਾਈਆਂ ਸਿੱਧੀ ਸਿਲਾਈ ਤੋਂ ਤੇ ਪੁੱਠੀ ਸਿਲਾਈ ਤੋਂ। ਇਸ ਤਰ੍ਹਾਂ ਦੇ ਕਲਰਫੁੱਲ ਜਿਹੜੇ ਆਪਣੇ ਬਾਰਡਰ ਨੇ, ਇਹ ਬੱਚਿਆਂ ਦੇ ਲਈ ਜੇਕਰ ਆਪਾਂ ਸਕੀਵੀਆਂ ਬਣਾਉਂਦੇ ਹਾਂ ਤਾਂ ਉਹ ਬਹੁਤ ਸੋਹਣੇ ਲੱਗਦੇ ਨੇ। ਜ਼ਿਆਦਾਤਰ ਲੇਡੀਜ਼ ਦੇ ਲਈ ਇਹ ਜਿਹੜੇ ਕਲਰਫੁੱਲ ਸਕੀਵੀਆਂ ਨੇ ਉਹ ਨਹੀਂ ਵਧੀਆ ਲੱਗਦੀਆਂ। ਹਾਂਜੀ, ਹੁਣ ਆਪਾਂ ਇਹ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ। ਇੱਕ ਕੁੰਡਾ ਉਤਾਰ ਕੇ ਚਾਰ ਕੁੰਡੇ ਉਲਟੇ ਬਣਾਵਾਂਗੇ। ਆ ਦੇਖੋ ਜੀ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਇਸ ਤੋਂ ਅੱਗੇ ਆਪਾਂ 12 ਕੁੰਡੇ ਸਿੱਧੇ ਬਣਾਵਾਂਗੇ। ਚਾਰ ਕੁੰਡੇ ਉਲਟੇ, 12 ਕੁੰਡੇ ਸਿੱਧੇ।
ਹਾਂਜੀ, ਆ ਦੇਖੋ ਜੀ, ਧਾਗਾ ਅੱਗੇ ਕਰਕੇ 4 ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, 12 ਕੁੰਡੇ ਸਿੱਧੇ। ਧਾਗਾ ਅੱਗੇ ਕਰਕੇ ਇਸ ਤੋਂ ਅੱਗੇ 4 ਕੁੰਡੇ ਫਿਰ ਉਲਟੇ ਬਣਾਵਾਂਗੇ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਜਿਹੜਾ ਸ਼ੁਰੂ ਕਰਨਾ। 4 ਕੁੰਡੇ ਉਲਟੇ, 12 ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਤੇ ਇਹਦੇ ਵਿੱਚ ਆਪਾਂ ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਤੋਂ ਆਪਾਂ ਇੱਕ ਕੁੰਡਾ ਉਤਾਰ ਕੇ 4 ਕੁੰਡੇ ਉਲਟੇ, ਇਸ ਤੋਂ ਅੱਗੇ 12 ਕੁੰਡੇ ਸਿੱਧੇ। ਇੱਕ ਵਾਰ ਫਿਰ ਆਪਾਂ ਇਸ ਤਰ੍ਹਾਂ ਇੱਕ ਸਿਲਾਈ ਹੋਰ ਚੜਾਵਾਂਗੇ। 4 ਸਿਲਾਈਆਂ ਆਪਾਂ ਇਸ ਤਰ੍ਹਾਂ ਪਾਉਣੀਆਂ ਨੇ, 4 ਕੁੰਡੇ ਉਲਟੇ, 12 ਕੁੰਡੇ ਸਿੱਧੇ ਤੇ ਪੁੱਠੀ ਸਿਲਾਈ ਤੋਂ ਉਲਟਾ ਉਲਟਾ ਉਣਨਾ। 4 ਕੁੰਡੇ ਉਲਟੇ, 12 ਕੁੰਡੇ ਸਿੱਧੇ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ 'ਤੇ ਪਾ ਸਕਦੇ ਹੋ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਇਹ ਡਿਜ਼ਾਈਨ ਜਿਹੜਾ ਬਣਾ ਕੇ ਤਿਆਰ ਕੀਤਾ ਹੋਇਆ। ਬੱਚਿਆਂ ਦੀ ਕੋਟੀ ਸਵੈਟਰ 'ਤੇ ਤਾਂ ਇਹ ਬਹੁਤ ਹੀ ਸੋਹਣਾ ਅਤੇ ਬਹੁਤ ਹੀ ਪਿਆਰਾ ਲੱਗਦਾ। ਹਾਂਜੀ, ਲਾਸਟ ਵਾਲੇ 4 ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਆਪਾਂ ਉਲਟਾ ਉਲਟਾ ਉਣਾਂਗੇ। ਹਾਂਜੀ, ਪੁੱਠੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰ ਲਾਂਗੇ। ਤੇ ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ।
ਸਿੱਧੀ ਸਿਲਾਈ ਤੋਂ ਸ਼ੁਰੂ ਵਾਲੇ ਇੱਕ ਕੁੰਡਾ ਉਤਾਰ ਕੇ 4 ਕੁੰਡੇ ਉਲਟੇ। ਇਸ ਤੋਂ ਅੱਗੇ ਜਿਹੜੇ ਆਪਣੇ 12 ਕੁੰਡੇ ਸਿੱਧੇ ਆ, ਉਹਨਾਂ ਤੇ ਆਪਾਂ ਡਿਜ਼ਾਈਨ ਪਾਵਾਂਗੇ। ਆ ਦੇਖੋ ਜੀ, ਜਿਹੜੇ ਫਰੰਟ ਵਾਲੇ ਆਪਣੇ 6 ਕੁੰਡੇ ਆ, ਪਹਿਲਾਂ ਪਹਿਲਾਂ 6 ਕੁੰਡਿਆਂ ਤੋਂ ਆਪਾਂ ਤਿੰਨ ਤਿੰਨ ਕੁੰਡੇ ਜਿਹੜੇ ਨੇ ਉਹ ਬਦਲਾਂਗੇ ਆਪਸ 'ਚ। ਆ ਦੇਖੋ ਜੀ ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਆਹ ਵਾਲੇ ਕੁੰਡੇ ਇਸ ਤਰ੍ਹਾਂ ਸਿਲਾਈ ਤੇ ਚੜਾਵਾਂਗੇ ਤੇ ਜਿਹੜੇ ਪਿਛਲੇ 3 ਕੁੰਡੇ ਆ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਬਦਲ ਕੇ ਫਿਰ ਸਿਲਾਈ ਤੇ ਚੜਾ ਲਵਾਂਗੇ ਇਸ ਤਰ੍ਹਾਂ। ਤੇ ਇਹਨਾਂ ਨੂੰ ਆਪਾਂ ਫਿਰ ਧਾਗਾ ਪਿੱਛੇ ਰੱਖ ਕੇ ਉਣਾਂਗੇ। ਇਹ ਪਹਿਲੇ 6 ਕੁੰਡਿਆਂ ਚੋਂ ਆਪਾਂ ਤਿੰਨ ਤਿੰਨ ਕੁੰਡੇ ਬਦਲ ਕੇ ਉਣਾਂਗੇ ਤੇ ਉਸ ਤੋਂ ਅਗਲੇ ਜਿਹੜੇ 6 ਕੁੰਡੇ ਆ ਉਹਨਾਂ ਨੂੰ ਫਿਰ ਇਸ ਤੋਂ ਅਗਲੇ ਜਿਹੜੇ 6 ਕੁੰਡੇ ਆ ਉਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਬਦਲਾਂਗੇ। ਆ ਦੇਖੋ ਜੀ, ਪਹਿਲਾਂ ਆਪਾਂ ਪਿਛਲੇ 3 ਕੁੰਡੇ ਸਿਲਾਈ ਤੇ ਚੜਾਵਾਂਗੇ ਤੇ ਜਿਹੜੇ ਫਰੰਟ ਵਾਲੇ 3 ਕੁੰਡੇ ਆ ਇਹਨਾਂ ਨੂੰ ਆਪਾਂ ਬਾਅਦ ਵਿੱਚ ਸਿਲਾਈ ਤੇ ਇਸ ਤਰ੍ਹਾਂ ਚੜਾ ਲਵਾਂਗੇ। ਆ ਦੇਖੋ ਜੀ, ਤੇ ਇਸ ਤਰ੍ਹਾਂ ਤਿੰਨ ਤਿੰਨ ਕੁੰਡਿਆਂ ਨੂੰ ਆਪਾਂ ਬਦਲ ਲਵਾਂਗੇ ਤੇ ਫਿਰ ਧਾਗਾ ਪਿੱਛੇ ਰੱਖ ਕੇ ਇਹਨਾਂ ਨੂੰ ਉਣਾਂਗੇ। ਆ ਦੇਖੋ ਜੀ ਇਸ ਤਰ੍ਹਾਂ। ਇਸ ਤੋਂ ਅਗਲੇ ਜਿਹੜੇ 4 ਕੁੰਡੇ ਉਲਟੇ ਬਣਾਵਾਂਗੇ, ਧਾਗਾ ਅੱਗੇ ਰੱਖ ਕੇ 4 ਕੁੰਡੇ ਉਲਟੇ। ਆ ਦੇਖੋ ਜੀ ਇਸ ਤਰ੍ਹਾਂ। ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਬਦਲਾਂਗੇ। ਆ ਦੇਖੋ ਜੀ, ਧਾਗਾ ਪਿੱਛੇ ਰੱਖ ਕੇ ਉਣਾਂਗੇ।
ਅਗਲੇ 6 ਕੁੰਡੇ ਜਿਹੜੇ ਨੇ ਉਹਨਾਂ ਤੇ ਵੀ ਆਪਾਂ ਤਿੰਨ ਤਿੰਨ ਕੁੰਡਿਆਂ ਨੂੰ ਬਦਲ ਲਵਾਂਗੇ। ਆ ਦੇਖੋ ਜੀ, ਅਗਲੇ ਪਾਸੇ ਦੀ ਸਿਲਾਈ ਤੇ ਆਪਾਂ ਪਹਿਲਾਂ ਫਰੰਟ ਵਾਲੇ ਤਿੰਨ ਕੁੰਡੇ ਸਿਲਾਈ ਤੇ ਚੜ੍ਹਾ ਕੇ ਤੇ ਬਾਕੀ ਤਿੰਨ ਕੁੰਡੇ ਨੇ ਜਿਹੜੇ ਉਹ ਆਪਾਂ ਬਾਅਦ ਵਿੱਚ ਸਿਲਾਈ ਤੇ ਚੜ੍ਹਾ ਲਵਾਂਗੇ। ਆ ਦੇਖੋ ਜੀ, ਚਾਰ ਕੁੰਡੇ ਉਲਟੇ। ਬਿਲਕੁਲ ਸੌਖਾ ਡਿਜ਼ਾਈਨ ਹੈ, ਇਸ ਨੂੰ ਬਣਾਉਣਾ ਬਿਲਕੁਲ ਆਸਾਨ ਹੈ। ਇੱਕ ਸਿਲਾਈ ਦਾ ਹੀ ਇਹ ਲਗਭਗ ਡਿਜ਼ਾਈਨ ਹੈ, ਬਾਕੀ ਸਿਲਾਈਆਂ ਤਾਂ ਆਪਾਂ ਵਿੱਚ ਸਾਫ਼ ਹੀ ਚੜਾਉਣੀਆਂ ਨੇ, ਸਿੱਧੀ ਸਿਲਾਈ ਤੋਂ ਵੀ ਤੇ ਪੁੱਠੀ ਸਿਲਾਈ ਤੋਂ ਵੀ। ਸਿੱਧੀ ਸਿਲਾਈ ਤੋਂ ਬਸ ਆਪਾਂ ਚਾਰ ਕੁੰਡੇ ਜਿਹੜੇ ਨੇ ਉਹ ਉਲਟੇ ਰੱਖੇ ਹੋਏ ਆ ਤੇ ਪੁੱਠੀ ਸਿਲਾਈ ਤੋਂ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਆਉਣਾਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਣਾ ਜਿਹੜਾ ਡਿਜ਼ਾਈਨ ਹੈ ਇਸ ਨੂੰ ਵਾਰ-ਵਾਰ ਰਿਪੀਟ ਕਰਾਂਗੇ। ਜਿਸ ਤਰ੍ਹਾਂ ਆਪਾਂ ਸ਼ੁਰੂ ਤੋਂ ਲੈ ਕੇ ਚਾਰ ਸਿਲਾਈਆਂ ਆਪਾਂ ਸਾਫ਼ ਚੜ੍ਹਾ ਕੇ, ਜਿਵੇਂ ਕਿ ਚਾਰ ਕੁੰਡੇ ਉਲਟੇ ਤੇ 12 ਕੁੰਡੇ ਸਿੱਧੇ, ਤੇ ਉਸ ਤੋਂ ਅੱਗੇ ਫਿਰ ਇਸੇ ਤਰ੍ਹਾਂ ਹੀ ਇੱਕ ਸਿਲਾਈ ਦਾ ਡਿਜ਼ਾਈਨ ਪਾ ਲੈਣਾ ਆਪਾਂ। ਬਿਲਕੁਲ ਸੌਖਾ ਡਿਜ਼ਾਈਨ ਹੈ ਬਣਾਉਣਾ, ਇਸ ਨੂੰ ਬਿਲਕੁਲ ਆਸਾਨ ਹੈ। ਬਣਿਆ ਹੋਇਆ ਇਹ ਕੋਟੀ, ਸਵੈਟਰ, ਜੈਕਟ ਤੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਆ ਦੇਖੋ ਜੀ, ਇਸ ਤਰ੍ਹਾਂ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।